ਅੱਜ ਜੀ ਇਹ ਨਵੇਂ ਸਾਲ ਦੇ ਉੱਤੇ ਅਸੀਂ ਇੱਕ ਉਪਰਾਲਾ ਕੀਤਾ ਹੈਗਾ ਬਟਾਲਾ ਪੁਲਿਸ ਨੇ। ਅੱਜ ਅਸੀਂ 350 ਦੇ ਕਰੀਬ ਜਿਹੜੇ ਮੋਬਾਈਲ ਹੈਗੇ ਆ, ਉਹ ਲੋਕਾਂ ਨੂੰ ਵੰਡੇ ਆ, ਜਿਹਦੀ ਕੀਮਤ ਕਰੀਬ 7 ਲੱਖ ਦੇ ਨੇੜੇ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਰੇ ਸਾਲ ਦੇ ਵਿੱਚ ਅਸੀਂ 1350 ਦੇ ਨਜ਼ਦੀਕ ਜਿਹੜੇ ਮੋਬਾਈਲ ਹੈਗੇ ਆ, ਉਹ ਲੱਭ ਕੇ ਲੋਕਾਂ ਨੂੰ ਰਿਟਰਨ ਕੀਤੇ ਆ, ਜਿਹਦੀ ਕੀਮਤ ਕੁਛ 2.5 ਕਰੋੜ ਦੇ ਨੇੜੇ ਆਂਦੀ ਹੈਗੀ। ਤੇ ਅਸੀਂ ਇਹਦੇ ਵਿੱਚ ਇਹ ਹੈਗਾ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਦਾ ਵੀ ਜੇ ਮੋਬਾਈਲ ਕਿਤੇ ਗਵਾਚਦਾ ਹੈਗਾ, ਤਾਂ ਜਾਂ ਤਾਂ ਉਹਦਾ ਡਿੱਬਾ ਜਾਂ ਉਹਦਾ IMEI number ਹੁੰਦਾ ਇੱਕ, ਉਹ ਸਾਡੇ ਕੋਲ ਲੈ ਕੇ ਪਹੁੰਚੋ। ਤੁਸੀਂ ਇਹ ਨੰਬਰ ਜਾਂ ਤਾਂ ਥਾਣੇ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਜਾਂ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦੇ ਸਕਦੇ ਹੋ, ਤੇ ਉਹਦੇ 'ਚ ਅਸੀਂ ਪੂਰੀ ਐਫਰਟ ਕਰਕੇ ਜਿਹੜਾ ਹੈਗਾ ਤੁਹਾਡਾ ਮੋਬਾਈਲ ਲੱਭ ਕੇ ਵਾਪਸ ਦਵਾਂਗੇ।
ਤੁਹਾਡੀ ਟੀਮ ਨੇ ਪੰਜਾਬ ਪੂਰੇ ਚ ਤੇ ਲੱਭੇ, ਉਹ ਤੇ ਸਮਝ ਆ ਗਿਆ ਕਿ ਕੋਈ ਨਹੀਂ ਨੈਟਵਰਕ, ਲੇਕਿਨ ਕੁਝ ਇੱਕ ਮੋਬਾਈਲ ਐਸੇ ਵੀ ਲੋਕ ਮਿਲੇ ਜਿਹੜੇ ਵਿਦੇਸ਼ ਚ ਗਏ ਦੇ ਸੀ, ਵਿਦੇਸ਼ ਲੈ ਗਏ ਸੀ ਫੋਨ, ਉੱਥੋਂ ਵੀ ਵਾਪਸ ਮੰਗਾਏ। ਕਿੰਨਾ ਕੁ ਔਖਾ ਉਪਰਾਲਾ ਜਾਂ ਇਸ ਨਾਲ ਕਿੰਨੀ ਕੁ ਸੰਤੁਸ਼ਟੀ ਮਿਲਦੀ ਲੋਕਾਂ ਨੂੰ?
ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ, under the supervision of SP investigation ਤੇ ਡੀਐਸਪੀ ਸਿਕਿਉਰਿਟੀ ਨੇ ਬੜਾ ਹੀ ਟੀਮ ਨੇ ਐਫਰਟ ਕੀਤਾ ਹੈਗਾ। ਮੈਨੂੰ ਕੁਝ ਅਫਸਰ ਦੱਸ ਰਹੇ ਸੀਗੇ ਕਿ ਮਹਾਰਾਸ਼ਟਰ ਤੋਂ ਤੇ ਬਿਹਾਰ ਤੋਂ ਵੀ ਜਿਹੜੇ ਮੋਬਾਈਲ ਹੈਗੇ ਆ, ਅਸੀਂ ਵਾਪਸ ਲਿਆ ਕੇ ਲੋਕਾਂ ਨੂੰ ਰਿਟਰਨ ਕੀਤੇ ਹੈਗੇ ਆ। ਤੇ ਇਹ 'ਚ ਜਿਹੜੀ ਟੀਮ ਹੈ ਸਾਡੀ ਬੜਾ ਅੱਛਾ ਕੰਮ ਕਰ ਰਹੀ ਹੈ, ਮੈਂ ਇਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰਾਂਗਾ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ।